ਕਈ ਬਾਈ ਕਹਿ ਦਿੰਦੇ ਨੇ ਵੀਰੇ ਪੱਠਾਂ ਨਵੀਆਂ ਦੀ ਲੋੜ ਆ, ਨਵੇਂ ਪਸ਼ੂ ਨੇ ਵੀਰੇ, ਨਵੇਂ ਕੰਮ ਵਾਸਤੇ ਤਾਂ ਵੀਰੇ ਖਾਸ ਕਰਕੇ ਮੰਨ ਲਓ ਤੁਸੀਂ ਵੀ ਨਵੀਆਂ ਹੀ ਪੱਠਾਂ ਆਪਾਂ ਨੂੰ ਲੈਣੀਆਂ ਚਾਹੀਦੀਆਂ ਨੇ, ਨਵਾਂ ਮਾਲ ਜ਼ਰੂਰੀ ਆ ਬਾਈ ਜੀ। ਜਿਹੜਾ ਨਵਾਂ ਮਾਲ ਆ ਵੀਰੇ ਇਹ ਮਾਰ ਨਹੀਂ ਦਿੰਦਾ ਨਵੇਂ ਬੰਦੇ ਨੂੰ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ, ਸਭ ਨੂੰ ਵੀਰੇ ਸਾਡੇ ਕੰਨੀਓ ਪਵ ਲੱਖ, ਜਿਹੜੇ ਮੇਰੇ ਵੀਰ ਸਾਡੀ ਵੀਡੀਓ ਦੇਖਦੇ ਨੇ ਉਹਨਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਵੀਰੇ, ਲੱਖ ਲੱਖ ਵਧਾਈਆਂ ਹੋਣ ਬਾਈ ਜੀ। ਤਾਂ ਅੱਜ ਆਪਣੇ ਕੋਲੇ ਬਾਈ ਜੀ ਬੱਕਰੀਆਂ ਪਹੁੰਚੀਆਂ ਨੇ, ਬਹੁਤ ਹੀ ਕੰਮ ਦੀਆਂ ਪੱਠਾਂ ਸਾਰੀਆਂ। ਇਹ ਸਾਰੀਆਂ ਪੱਠਾਂ ਜਿਹੜੀਆਂ ਬਾਈ ਜੀ ਤੁਹਾਨੂੰ ਦਿਖਾਉਣੀਆਂ ਨੇ, ਸਭ ਹੀ ਭਲੂਣਾ ਪੱਠਾਂ ਨੇ ਵੀਰੇ ਲੱਗੀਆਂ ਹੋਈਆਂ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਬਾਈ, ਪਹਿਲੇ ਪਹਿਲੇ ਸੂਏ ਵੀਰੇ ਕ੍ਰਾਸ ਹੋਈਆਂ ਹੋਈਆਂ ਨੇ। ਰੰਗ ਬੜੇ ਸੋਹਣੇ ਨੇ ਬਾਈ ਜੀ, ਦੇਖ ਸਕਦੇ ਹੋ, ਮੂੰਹ ਮਾਂ ਦੀਆਂ ਬੜੀਆਂ ਸੋਹਣੀਆਂ ਨੇ ਬਾਈ ਜੀ, ਚੈੱਕ ਕਰੋ। ਆਹ ਦੇਖੋ ਵੀਰੇ, ਬਹੁਤ ਹੀ ਸੋਹਣੀਆਂ ਪੱਠਾਂ ਨੇ ਵੀਰੇ, ਦੇਖ ਸਕਦੇ ਹੋ ਵੀਰੇ। ਇਹ ਆ ਗਈ ਵੀਰੇ ਲਾਲ ਲਾਲ ਨਾਗਰੀ ਵੀਰੇ, ਦੇਖੋ ਪੱਠ, ਪੱਠਾਂ ਬਹੁਤ ਸੋਹਣੀਆਂ ਨੇ ਵੀਰੇ, ਗੱਭਣਾਂ ਨੇ ਇਹ 3 ਤੋਂ 4 ਮਹੀਨਿਆਂ ਦੇ ਵਿੱਚ, ਕੋਈ 3 ਮਹੀਨਿਆਂ ਦੀ, ਕੋਈ 2 ਮਹੀਨੇ ਦੀ, ਕੋਈ 1.5 ਦੀ, ਕੋਈ 3 ਦੀ ਵੀਰੇ, ਐ ਕਰਕੇ ਹੋਈਆਂ ਹੋਈਆਂ ਨੇ ਵੀਰੇ ਕ੍ਰਾਸ ਸਾਰੀਆਂ ਪੱਠਾਂ, ਚੈੱਕ ਕਰ ਸਕਦੇ ਹੋ ਵੀਰੇ। ਆ ਗਈਆਂ ਬਾਈ ਜੀ ਕਾਲੇ ਦੇ ਵਿੱਚ, ਕਾਲੀਆਂ ਚਿੱਟੀ ਅੱਖ ਦੇ ਵਿੱਚ, ਚੈੱਕ ਕਰੋ ਵੀਰੇ, ਬਹੁਤ ਸਾਫ ਸੁਥਰੀਆਂ ਪੱਠਾਂ ਨੇ ਵੀਰੇ, ਦੇਖ ਸਕਦੇ ਹੋ। ਕਿਸੇ ਵੀ ਬਾਈ ਨੂੰ ਲੋੜ ਹੋਵੇ ਤੇ ਆਪਣੇ ਨਾਲ ਵੀਰੇ ਨੰਬਰ ਸਕਰੀਨ ਤੇ ਦਿੱਤਾ ਹੋਊਗਾ, ਕਨੈਕਟ ਕਰ ਲੈ ਵੀਰੇ। ਆ ਦੇਖੋ ਸਾਰੀਆਂ ਪੱਠਾਂ ਵੀਰੇ ਭਲੂਣਾ ਨੇ, ਆ ਦੇਖੋ ਜੀ, ਪਹਿਲਣਾ ਪੱਠਾਂ ਨੇ ਵੀਰੇ ਨਵੀਆਂ ਬਿਲਕੁਲ, ਆ ਚੈੱਕ ਕਰ ਸਕਦੇ ਹੋ ਬਾਈ। ਇਹ ਆ ਗਈ ਵੀਰੇ ਸ਼ੇਰੇ ਚ, ਸ਼ੇਰੀਆਂ ਪੱਠਾਂ, ਆ ਦੇਖੋ ਜੀ, ਬਹੁਤ ਟੌਪ ਪੱਠ ਆ ਵੀਰੇ ਵੀ। ਇੱਕ ਇਹ ਆ ਗਈ ਬਾਈ ਸ਼ੇਰੀ, ਚਿੱਟੀ ਸ਼ੇਰੀ ਜਿਹਨੂੰ ਕਹਿ ਦਿੰਦੇ ਨੇ ਵੀਰੇ। ਇਹ ਸਾਰੀਆਂ 2 ਤੋਂ 4 ਦੰਦ ਪੱਠਾਂ ਨੇ ਬਾਈ ਜੀ, ਆ ਦੇਖੋ ਚੈੱਕ ਕਰ ਸਕਦੇ ਹੋ ਬਾਈ, ਬਹੁਤ ਟੌਪ ਦੇ ਵਿੱਚ ਨੇ ਬਾਈ, ਤਾਂ ਨਵੀਆਂ ਨੇ ਬਾਈ ਜੀ ਬਿਲਕੁਲ ਹੀ। ਆ ਦੇਖੋ ਜੀ, ਆਹ ਬੱਕਰੀ ਆ ਗਈ ਵੀਰੇ ਜਿਵੇਂ ਪੱਠ, ਸਾਰੀਆਂ ਨਵੀਆਂ ਬਾਈ ਪੱਠਾਂ ਦੇਖੋ, ਚੈੱਕ ਕਰ ਸਕਦੇ ਹੋਗੇ, ਬਹੁਤ ਟੌਪ ਦੇ ਵਿੱਚ ਨੇ ਬਾਈ ਜੀ ਇਹ ਸਾਰੀਆਂ ਪੱਠਾਂ ਨੇ ਵੀਰੇ ਭਲੂਣਾ। ਆ ਚੈੱਕ ਕਰੋ ਵੀਰੇ, ਵਿੱਚ ਗੱਭਣਾਂ ਨੇ ਬਾਈ ਜੀ ਪੱਠਾਂ ਇਹਨਾਂ ਦੇ, ਦੇਖ ਸਕਦੇ ਹੋਗੇ, ਬਹੁਤ ਸੋਹਣੀਆਂ ਪੱਠਾਂ ਨੇ ਵੀਰੇ ਨਵੇਂ ਦੰਦਾਂ ਦੇ ਵਿੱਚ। ਆ ਦੇਖੋ ਬਾਈ, ਸਾਰੀਆਂ ਨਵੀਆਂ ਬਿਲਕੁਲ ਓਕੇ। ਦੇਖੋ ਜੀ, ਆਹ ਬੱਕਰੀ ਆ ਗਈ ਵੀਰੇ ਦੂਜੇ ਸੂਏ ਇਹਨਾਂ ਵਿੱਚ, ਆ ਚੈੱਕ ਕਰ ਸਕਦੇ ਹੋ ਜੀ, ਇਹ ਦੂਜੇ ਸੂਏ ਆ ਬਾਈ ਜੀ, ਬਿਲਕੁਲ ਨਵੀਂ ਆ ਵੀਰੇ, ਚੈੱਕ ਕਰੋ। ਇਹ ਆ ਗਈ ਵੀਰੇ ਚਿੱਟੀ ਡੱਬੀ ਨਾਗਰੀ, ਆ ਦੇਖੋ ਜੀ, ਇਹ ਚਿੱਟੇ 'ਚ ਵੀਰੇ ਨਾਗਰੀ ਦੇਖੋ, ਚੈੱਕ ਕਰੋ, ਬਹੁਤ ਹੀ ਸੋਹਣੀ ਆ ਵੀਰੇ ਪੱਠ, ਦੇਖ ਸਕਦੇ ਹੋ। ਕਿਸੇ ਵੀ ਬਾਈ ਨੂੰ ਲੋੜ ਹੋਵੇ ਵੀਰੇ ਆਪਣਾ ਸਕਰੀਨ ਤੇ ਨੰਬਰ ਹੋਊਗਾ ਤਾਂ ਫੋਨ ਕਰ ਲੈ ਵੀਰੇ ਬਾਈ ਅਗਲਾ। ਆ ਦੇਖੋ ਜੀ, ਆ ਪੱਠਾਂ ਹੀ ਨੇ ਬਾਈ ਸਾਰੀਆਂ ਨਵੀਆਂ, ਚੈੱਕ ਕਰ ਸਕਦੇ ਹੋਗੇ। ਆ ਦੇਖੋ ਜੀ, ਬਹੁਤ ਵਧੀਆ ਪੱਠਾਂ ਨੇ ਬਾਈ ਇਹ। ਆ ਆ ਗਈ ਵੀਰੇ ਲਾਲ ਡੱਬੀ ਦੇ ਵਿੱਚ, ਚੈੱਕ ਕਰੋ ਜੀ, ਇਹ ਵੀ ਪੱਠ ਗੱਭਣ ਆ ਬਾਈ ਜੀ। ਆ ਸਾਰੀਆਂ ਪੱਠਾਂ ਲੱਗੀਆਂ ਹੋਈਆਂ ਨੇ ਵੀਰੇ। ਇਹ ਲਾਲ ਨਾਗਰੀ ਬਾਈ ਦੇਖੋ, ਇਹ ਆ ਗਈ ਵੀਰੇ ਡੱਬੀ ਨਾਗਰੀ ਦੇ ਵਿੱਚ, ਚੈੱਕ ਕਰ ਸਕਦੇ ਹੋ ਬਾਈ ਜੀ। ਇਹ ਵੀ ਪੱਠ ਦੇਖੋ ਜੀ, ਕੰਨਾਂ ਕੁੰਨਾਂ ਦੀਆਂ ਬਹੁਤ ਸੋਹਣੀਆਂ ਨੇ, ਨਵੀਆਂ ਨੇ ਬਾਈ ਜੀ ਸਾਰੀਆਂ ਇਹ। ਆ ਦੇਖੋ ਜੀ, ਬਹੁਤ ਹੀ ਟੌਪ ਦੇ ਵਿੱਚ ਨੇ ਵੀਰੇ, ਚੈੱਕ ਕਰ ਸਕਦੇ ਹੋਗੇ। ਇਹ ਆਪਣੇ ਕੋਲੇ 30 ਕੁ ਨਗ ਬਾਈ ਜੀ ਆਏ ਨੇਗੇ, ਕਿਸੇ ਬਾਈ ਨੂੰ ਲੋੜ ਹੋਵੇ ਵਿੱਚੋਂ ਵੀ ਦੇਵਾਂਗੇ ਬਾਈ। ਠੀਕ ਹੈ ਜੀ। ਆ ਵੀ ਗੱਭਣ ਆ ਗਈ ਵੀਰੇ ਪੱਠ, ਚੈੱਕ ਕਰ ਸਕਦੇ ਹੋ ਜੀ। ਇਹ ਵੀਰੇ 3.5 ਮਹੀਨਿਆਂ ਦੀ ਪੱਠ ਗੱਭ ਆ ਗਈ, ਚੈੱਕ ਕਰੋ ਵੀਰੇ। ਆ ਗਈ ਵੀਰੇ ਪੱਠ, ਦੇਖੋ ਇਹ ਸਾਰੀਆਂ ਨਵੀਆਂ ਹੀ ਪੱਠਾਂ ਨੇ ਬਾਈ ਜੀ। ਦੇਖੋ ਜੀ, ਚੈੱਕ ਕਰ ਸਕਦੇ ਹੋ, ਬਹੁਤ ਟੌਪ ਦੇ ਵਿੱਚ ਨੇ ਬਾਈ। ਕਿਸੇ ਬਾਈ ਨੂੰ ਲੋੜ ਹੋਵੇ, ਸਾਰੀਆਂ ਨਵੀਆਂ ਨੇ ਬਾਈ, ਚੈੱਕ ਕਰੋ। ਇਹ ਬਾਈ ਜੀ ਭਲੂਣਾ ਹੀ ਨੇ ਸਾਰੀਆਂ ਪੱਠਾਂ। ਕਈ ਬਾਈ ਕਹਿ ਦਿੰਦੇ ਨੇ ਵੀਰੇ ਪੱਠਾਂ ਨਵੀਆਂ ਦੀ ਲੋੜ ਆ, ਨਵੇਂ ਪਸ਼ੂ ਨੇ ਵੀਰੇ, ਨਵੇਂ ਕੰਮ ਵਾਸਤੇ ਤਾਂ ਵੀਰੇ ਖਾਸ ਕਰਕੇ ਮੰਨ ਲਓ ਤੁਸੀਂ ਵੀ ਨਵੀਆਂ ਹੀ ਪੱਠਾਂ ਆਪਾਂ ਨੂੰ ਲੈਣੀਆਂ ਚਾਹੀਦੀਆਂ ਨੇ। ਨਵਾਂ ਮਾਲ ਜ਼ਰੂਰੀ ਆ ਬਾਈ ਜੀ। ਜਿਹੜਾ ਨਵਾਂ ਮਾਲ ਆ ਵੀਰੇ, ਇਹ ਮਾਰ ਨਹੀਂ ਦਿੰਦਾ ਨਵੇਂ ਬੰਦੇ ਨੂੰ। ਆ ਬਹੁਤ ਹੀ ਟੌਪ ਦੇ ਵਿੱਚ ਨੇ ਬਾਈ, ਚੈੱਕ ਕਰ ਸਕਦੇ ਹੋਗੇ। ਚੰਗੀਆਂ ਨੇ ਬਾਈ ਜੀ, ਦੇਖੋ ਸਾਰੀਆਂ ਪੱਠਾਂ ਨੇ ਬਾਈ ਇਹ ਨਵੀਆਂ। ਵਿੱਚ ਵੀਰੇ ਲੱਗੀਆਂ ਹੋਈਆਂ ਨੇ ਪੱਠਾਂ, ਵਿੱਚ ਕੁਛ ਹੁਣ ਦੀਆਂ ਲੱਗੀਆਂ ਨੇ, ਕੁਛ ਲੱਗਣ ਵਾਲੀਆਂ ਨੇ ਬਾਈ ਜੀ। ਦੇਖੋ ਬਿਲਕੁਲ ਹੀ ਨਵੀਆਂ ਨੇ ਵੀਰੇ, ਸਿੰਗਾਂ ਸੁੰਗਾਂ ਦੀਆਂ ਸਾਫ਼ ਨੇ, ਬਹੁਤ ਟੌਪ ਦੇ ਵਿੱਚ ਨੇ ਬਾਈ। ਇੱਧਰ ਦੇਖੋ, ਆਹ ਦੇਖੋ ਜੀ, ਬਹੁਤ ਹੀ ਵਧੀਆ ਨੇ ਵੀਰੇ, ਚਿੱਟੀ ਅੱਖ ਵਿੱਚ, ਰੰਗ ਬੜੇ ਸੋਹਣੇ ਨੇ ਬਾਈ ਜੀ, ਵਿੱਚ ਡੱਬੇ। ਆਹ ਦੇਖੋ ਜੀ, ਦੇਖ ਸਕਦੇ ਹੋ ਬਾਈ, ਪੂਰੀਆਂ ਟੌਪ ਦੇ ਵਿੱਚ ਵੀਰੇ। ਆਹ ਦੇਖੋ ਜੀ, ਆਹ ਦੇਖੋ ਵੀਰੇ, ਵਧੀਆ ਓਕੇ ਬਾਈ, ਰੰਗ ਬੜੇ ਸੋਹਣੇ ਨੇ, ਨਵੀਆਂ ਨੇ ਵੀਰੇ, ਰੇਟ ਦੇ ਵਿੱਚ ਨੇ ਬਾਈ ਜੀ। ਕਿਸੇ ਵੀ ਬਾਈ ਨੂੰ ਲੋੜ ਹੋਵੇ ਵੀਰੇ, ਆਪਾਂ 17,000 ਨੂੰ ਇਹ ਪੱਟੀ ਦੇ ਦਾਂਗੇ। ਮੁੱਲ ਭਾਈ 18,000 ਬਾਈ ਜੀ ਕਰ ਦਿਆਂਗੇ। ਕਈ ਵਾਰੀ ਬਾਈ ਕਹਿੰਦੇ ਨੇ ਵੀਰੇ ਮੁੱਲ ਨਹੀਂ ਦੱਸਦੇ ਤੁਸੀਂ, ਮੁੱਲ 18,000, 17,000 ਨੂੰ ਵੀਰੇ ਸੇਲ ਕਰ ਦਾਂਗੇ ਪੱਠਾਂ ਸਾਰੀਆਂ ਨਵੀਆਂ। ਆ ਦੇਖੋ ਜੀ, ਇਹ ਵੀ ਪੱਠਾਂ ਨੇ ਬਾਈ, ਦੇਖੋ ਇਹ ਨਾਗਰੀ ਭੂਰੀ ਆ ਗਈ ਵੀਰੇ, ਰੰਗ ਦੇਖ ਸਕਦੇ ਹੋਗੇ, ਪੂਰੀਆਂ ਸੋਹਣੀਆਂ ਨੇ ਵੀਰੇ ਪੱਠਾਂ। ਆਹ ਪੱਠ ਆ ਗਈ ਵੀਰੇ ਗੱਭਣ, ਇਹਨੇ ਦੂਜੇ ਸੂਏ ਸੂਣਾ ਬਾਈ ਜੀ ਹੁਣ। ਇਹ ਸ਼ੇਰੀ ਆ ਗਈ ਵੀਰੇ, ਸ਼ੇਰੀ ਚਿੱਟੀ ਦੇ ਵਿੱਚ। ਆ ਦੇਖੋ ਬਾਈ, ਬਿਲਕੁਲ ਟੌਪ ਦੇ ਵਿੱਚ ਬਾਈ ਮਾਲ ਇਹ ਸਾਰਾ ਨਵਾਂ ਵੀਰੇ, ਵੱਡੀ ਬੱਕਰੀ ਇਹਨਾਂ 'ਚ ਕੋਈ ਨਹੀਂ ਹੈਗੀ ਬਾਈ ਜੀ। ਆ ਚੈੱਕ ਕਰ ਸਕਦੇ ਹੋ ਬਾਈ, ਪੱਠਾਂ ਹੀ ਬਹੁਤ ਚੰਗੀਆਂ ਨੇ ਵੀਰੇ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਨੰਬਰ ਸਕਰੀਨ ਤੇ ਦਿੱਤਾ ਹੋਊਗਾ ਵੀਰੇ। ਇਹ ਚਿੱਟੀ ਆ ਗਈ ਵੀਰੇ, ਚਿੱਟੀ ਬੀਟਲ। ਆ ਦੇਖੋ, ਬਹੁਤ ਸੋਹਣੀ ਪੱਠ ਆ ਵੀਰੇ। ਬਾਕੀ ਤਕਰੀਬਨ ਇਹ ਸਾਰਾ ਮਾਲ ਹੀ ਵੀਰੇ ਨਵਾਂ ਆ, ਵੱਡੀ ਬੱਕਰੀ ਇਹਨਾਂ ਦੇ ਵਿੱਚ ਕੋਈ ਨਹੀਂ ਹੈਗੀ।
ਮਾਲ ਵਧੀਆ ਹੀ ਆ ਵੀਰੇ ਸਾਰਾ। ਦੇਖੋ ਜੀ, ਆਹ ਬੱਕਰੀ ਆ ਗਈ ਵੀਰੇ ਇੱਕ, ਆ ਦੇਖੋ ਜੀ, ਪੱਠ ਬਹੁਤ ਵਧੀਆ ਵੀਰੇ, ਇਹ ਹੁਣ ਦੀ ਕ੍ਰਾਸ ਹੋਈ ਹੋਈ ਆ ਵੀਰੇ। ਆ ਦੇਖੋ ਜੀ, ਸਾਰੀਆਂ ਨਵੀਆਂ ਪੱਠਾਂ ਨੇ ਵੀਰੇ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਜਰੂਰ ਫੋਨ ਤੇ ਗੱਲ ਕਰੇ ਬਾਈ, ਬਿਲਕੁਲ ਭਾਅ ਦੇ ਵਿੱਚ ਵੀਰੇ। ਤੇ।